ਅਸੀਂ ਮੰਗ ਇਹ ਕਰਦੇ ਆ ਵੀ ਇਹਨਾਂ ਦੇ ਜਿਹੜਾ ਸਮਾਨ ਦੀ ਚੋਰੀ ਹੋਈ ਹੈ ਇਹਨਾਂ ਨੂੰ ਦਿੱਤਾ ਜਾਵੇ ਲੈ ਕੇ ਔਰ ਚੋਰ ਪਕੜੇ ਜਾਣ ਦਲਦਲੀ ਗੇਟ ਵੀ ਦੋ ਦੁਕਾਨਾਂ ਤੇ ਹੋਈ ਹੈ ਦਲਦਲੀ ਗੇਟ ਵੀ ਕਹਿ ਰਹੇ ਨੇ ਜੀ ਦੋ ਦੁਕਾਨਾਂ ਤੇ ਹੋਈ ਹੈ ਚੋਰੀ ਉਥੇ ਵੀ ਰੋਜ਼ ਹੀ ਤੇ ਮੇਰੇ ਖਿਆਲ ਰੋਜ਼ ਹੀ ਹੁੰਦੀਆਂ ਨੇ ਜੀ ਚੋਰੀਆਂ ਤਾਂ ਕੋਈ ਇੱਕ ਅੱਧਾ ਦਿਨ ਨਹੀਂ ਜਾਂਦਾ ਉਹ ਕਰਮਾਲਾ ਜਿਹੜਾ ਦਿਨ ਨਾ ਹੁੰਦੀ ਹੋਵੇ ਉਹੀ ਚੋਰ ਨੇ ਦੋ ਤਿੰਨ ਉਹਨਾਂ ਨੂੰ ਹੀ ਫੜ ਲੈਂਦੇ ਨੇ ਉਹਨਾਂ ਨੂੰ ਹੀ ਛੱਡ ਦਿੰਦੇ ਨੇ ਉਹਨਾਂ ਤੋਂ ਪੈਸੇ ਲੈ ਛੱਡਦੇ ਉਹਨਾਂ ਤੋਂ ਪੈਸੇ ਲੈ ਛੱਡਦੇ ਉਹੀ ਦੌਰ ਨੰਦੋਚਾਰ ਜੇ ਉਹਨਾਂ ਦੇ ਕਾਬੂ ਪਾਇਆ ਜਾਵੇ ਮੇਰੇ ਖਿਆਲ ਸ਼ਹਿਰ ਦੇ ਵਿੱਚ ਹੁੰਦੀ ਨਹੀਂ ਚੋਰੀ ਨਹੀਂ ਹੁੰਦੀ ਮੇਰਾ ਨਾਮ ਸੁਧੀਰ ਕੁਮਾਰਾ ਜੀ ਦੁਕਾਨ ਕੀ ਨਾਂ ਤੇ ਆ ਤੁਹਾਡੀ ਸ਼੍ਰੀ ਰਾਮ ਦੀ ਟ੍ਰੇਡਿੰਗ ਕੀ ਹੋਇਆ ਚੋਰੀ ਹੋ ਗਈ ਰਾਤ ਪਤਾ ਲੱਗਿਆ ਕਿ ਕਿੰਨੇ ਜਣੇ ਆਏ ਆ ਇਹ ਕੀ ਚੋਰੀ ਆ ਕੈਮਰੇ ਚ ਆ ਰਹੇ ਨੇ ਦੋ ਬੰਦੇ ਨੇ ਸਾਰਾ ਕੁਝ ਲੈ ਕੇ ਵੀ ਕੱਢ ਗਏ ਕੀ ਕੁਝ ਲੈ ਕੈਸ਼ ਹੈ ਸਮਾਨ ਆ ਸਾਰਾ ਲੈ ਕੈਸ਼ ਹੈ ਕੈਸ਼ ਤਾਂ ਜੀ ਫੌਂਸੀ ਖਾਸੀ ਜੀ 10ਾਂ ਦੇ ਨੋਟ 50 ਦੀਆਂ ਕਾਪੀਆਂ ਆ ਆਈਡੀਆ ਹੋਗਾ ਹੀ ਲੱਖ ਰੁਪਏ ਜੀ ਸੋਚੇ ਸਮਾਨ ਕੋਈ ਨਹੀਂ ਦੈਫੀ ਸਮਾਨ ਡਰਾਈ ਫੂਡ ਪਰਪਸ ਸਾਰਾ ਹੀ ਲੈ ਕੇ ਖਾਲੀ ਕਰ ਗਏ ਦੂਸਰੀ ਕੀ ਆ ਕੇ ਦੇਖਿਆ ਜਦੋਂ ਮੈਂ ਤਾਂ ਸਵੇਰੇ ਆਇਆ ਹੀ 8:30 ਉਹਨਾਂ ਸ਼ਟਰ ਖੁੱਲਾ ਸੀਗਾ ਜੀ ਅੰਦਰ ਆਇਆ ਤਾਂ ਚੋਰੀ ਹੋ ਗਈ ਸੋ ਤੁਹਾਨੂੰ ਵੀ ਨੇ ਇਨਫੋਰਮ ਮੈਨੂੰ ਮੇਰਾ ਟੈਂਪੋ ਲਾਂਦਾ ਹੀ ਤੁਰਤ ਹੋ ਜੀ ਸਮਾਨ ਰੱਖਣ ਬਾਹਰ ਉਹਨੇ ਫੋਨ ਕਰਿਆ ਵੀ ਤੁਸੀਂ ਸ਼ਟਰ ਖੁੱਲਾ ਅੰਦਰੋਂ ਮੈਂ ਕਿਹਾ ਮੈਂ ਤਾਂ ਨਾ ਰਿਹਾ ਜੀ ਮੈਸੇਜ ਜਤੀ ਭਜਿਆ ਜੀ ਹਾਂ ਪਤਾ ਲੱਗ ਗਿਆ ਫੋਨ ਕੀ ਮੰਗ ਕਰਾ ਮੰਗ ਤਾਂ ਹੀ ਹੈ ਜੀ ਕੋਈ ਫੜੇ ਜਾਂਾਂ ਜੀ ਬਸ ਹੋਰ ਕੀ ਕਰਾ ਦੇਤੀਏ ਪੁਲਿਸ ਨੂੰ ਪੁਲਿਸ ਤੋਂ ਆ ਕਾਫੀ ਅੱਛਾ ਕੀ ਕਹਿੰਦੇ ਹੋ ਮੋਕਾ ਦੇਖਣਾ ਰਹੇ ਨੂੰ ਦਰਸੱਲ ਆ ਲਗਾਪਾ ਜੀ ਇੱਥੇ ਮੇਰੀ ਕਿਤਾਬਾਂ ਦੀ ਦੁਕਾਨ ਹੈ ਜੀ ਨਾਲੇ ਇੱਥੇ ਰਾਤ ਜੀ ਸਵੇਰ ਦੇ ਟਾਈਮ ਹੀ ਹੋਇਆ ਜਿਆ ਜ਼ਿਆਦਾ ਤਾਂ ਇਹ ਦੋ ਦੁਕਾਨਾਂ ਦੇ ਤਾਲੇ ਪੰਨੇ ਗਏ ਨੇ ਜੀ ਇੱਕ ਜੋਗਰ ਦੀ ਦੁਕਾਨ ਹੈ ਜੀ ਇੱਕ ਬਾਬਾ ਜੀ ਦੁਕਾਨ ਹੈ ਜੀ ਵਰਜੋਨ ਦੀ ਜੀ ਇੱਥੇ ਰੋਜ਼ ਦਾ ਹੀ ਕੰਮ ਹੋ ਗਿਆ ਮੁੰਡੇ ਰੋਜ਼ ਇੱਥੇ ਆ ਕੇ ਖੜਦੇ ਨੇ ਜੀ ਆ ਸ਼ਾਮ ਨੂੰ ਇਹਦਾ ਮੇਲਾ ਲੱਗਿਆ ਹੁੰਦਾ ਜੀ ਮੁੰਡਿਆਂ ਦਾ ਇਹ ਐ ਲੱਗਦਾ ਨਸ਼ਾਈ ਮੁੰਡੇ ਨੇ ਚੋਰੀਆਂ ਚਾਰੀਆਂ ਰੋਜ਼ ਹੀ ਕਰਦੇ ਨੇ ਜੀ ਇਨਾ ਦੇ ਨਾਥਾ ਪਾਈ ਜਾਵੇ ਨਾ ਤੇ ਨਾਲੇ ਇੱਥੇ ਆਂਦੇ ਜਾਂਦੇ ਮੁੰਡੇ ਮੋਟਰਸਾਈਕਲਾਂ ਤੇ ਹੋਰਨ ਮਾਰਦੇ ਨੇ ਨਾਲੇ ਕੁੜੀਆਂ ਦੇ ਪਰਤਪੁਰਦ ਕੋਕ ਲੈ ਜਾਂਦੇ ਨੇ ਦੇਖ ਕਾਮ ਹੈ ਪੰਜਾਬ ਚਿਕਨ ਕੀ ਗੱਲ ਹੋਈ ਆ ਤੁਹਾਡੇ ਗਵਾਂਢ 'ਚ ਉਹ ਗਵਾਂਢ 'ਚ ਇੱਥੇ ਚੋਰੀਆਂ ਹੋ ਗਈ ਤੁਹਾਨੂੰ ਉਹ ਪਰਲੇਵਸ 'ਚ ਹੋਈ ਹੈ ਕਿਦਰ ਹੋਈ ਬੈਕ ਜੀ ਦੀ ਲਗਾਨ ਦੇ ਵਿੱਚ ਇਹ ਮੰਗ ਕੀ ਕਰਦੇ ਹੋ ਅਸੀਂ ਮੰਗ ਕਰਦੇ ਆ ਵੀ ਇਸ ਰਾਤ ਨੂੰ ਪੋਸਟਾ ਪੈਰਾ ਹੋਣਾ ਚਾਹੀਦਾ 8 ਪੋਸਟ ਅਗਸਟ ਗਰੇ ਰ ਹੋਣਾ ਕੋਈ ਤੇ ਉਹ ਬਲਾਂ ਜਾਂਦਾਂ ਇਥੇ ਚੋਰੀਆਂ ਆਮ ਹੋ ਰਹੀਆਂ ਨੇ ਆਹ ਲੋਕਾਂ ਜਿੰਦੇ ਭੰਨੇ ਜਾ ਰਹੇ ਨੇ ਪਰ ਸ਼ਹੀ ਬੰਕ ਕਰ ਲਿਆ ਵੀ ਇਸੇ ਰਾਤ ਨੂੰ ਗਸਤ ਹੋਣੀ ਲਾਗਣੀ ਚਾਹੀਏ ਇਸੇ ਦਿਨ ਤੇ ਹਰੇ ਚੋਰੀਆਂ ਹੁੰਦੀਆਂ ਲੇਡੀਜ਼ ਦੇ ਬੈਗ ਕੋਈ ਜਾਂਦੇ ਨੇ ਲੋਕ ਬੋਡ ਸਾਇਰਾਂ ਦੇ ਹੂਕਰਾ ਮਾਰਦੇ ਭੱਜੇ ਫਿਰ ਜੀ ਅੰਦਰ ਕੋਈ ਇਨੀਆਂ ਨੂੰ ਪੁੱਛਿਆ ਨਾ ਇਹ ਰੋਇਆਂ ਦਾ ਕੰਮ ਹੋ ਗਿਆ ਇੱਥੇ ਦਾ ਆਪਾਰਤ ਕਰਾਣਾ ਸਟੋਰ ਤੇ ਦੁਕਾਨਾ ਆਪਣੀ ਜੀ ਚੋਰੀ ਕਦੋਂ ਹੋਈ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ ਤਕਰੀਬਨ 7:30 ਵਜੇ ਪਤਾ ਲੱਗਿਆ ਸਾਨੂੰ ਫੋਨ ਆਇਆ ਵੀ ਛੱਟ ਤਕਰੀਬਨ ਚੱਕੇ ਹੋਏ ਰਹੇ ਤੁਸੀਂ ਕੀ ਦੇਖਿਆ ਆ ਕੇ ਅਸੀਂ ਦੇਖਿਆ ਵੀ ਛੱਟ ਦੋਏ ਲੋਕ ਤੋੜੇ ਪਏ ਨੇ ਤੇ ਛੱਟ ਵੀ ਉੱਚਾ ਚੱਕਿਆ ਹੋਇਆ ਸੀ ਤੇ ਅਸੀਂ ਫਿਰ ਉਸ ਤੋਂ ਬਾਅਦ ਆ ਦੇਖਿਆ ਅੰਦਰੋਂ ਧੱਲੇ ਵਗੈਰਾ ਸਾਰਾ ਕੁਝ ਤੋੜੇ ਹੋਏ ਤੇ ਜੋ ਕੈਸ਼ ਸੀ ਮਤਲਬ ਕਿ 5000 ਦੇ ਲਗਭਗ ਉਹ ਲੈ ਗਏ ਨੇ ਇੱਕ ਕਾਫੀ ਸਾਰਾ ਸਮਾਨ ਅਸੀਂ ਚੈੱਕ ਕਰਿਆ ਵੀ ਉਹ ਪਾ ਕੇ ਲੈ ਗਏ ਉਹਦੇ ਵਿੱਚ ਬਾਕੀ ਹੋਰ ਸਮਾਨ ਜਿਹੜਾ ਕੀਮਤੀ ਆ ਅਸੀਂ ਉਹ ਚੈੱਕ ਕਰ ਰਹੇ ਹਾਂ ਕੀ ਕੀ ਸਮਾਨ ਆ ਕੀਮਤੀ ਜਿਹੜਾ ਕੀਮਤੀ ਜਿਸ ਤਰ੍ਹਾਂ ਹਾ ਟਾਈਡ ਸਰਫ ਦੇ 8 8 ਕਿਲੋ ਵਾਲੇ ਤੇ ਉਧਰੋਂ ਜਿਹੜਾ ਆਪਣੇ ਇੱਧਰ ਆ ਜੋ ਵੀ ਇੱਧਰ ਸਮਾਨ ਪਿਆ ਸੀ ਇਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ ਬਾਕੀ ਅਸੀਂ ਅਜੇ ਚੈੱਕ ਕਰ ਰਹੇ ਹਾਂ ਮਤਲਬ ਕਿ ਕਿੰਨਾ ਕੀਮਤੀ ਵਗੈਰਾ ਕਿਉਂ ਵੀ ਲੈ ਗਏ ਹਾਂ ਉਹ ਵੀ ਲੈ ਗਏ ਚੱਕ ਕੇ ਜੀ ਅਜੇ ਅਸੀਂ ਕੈਮਰਾ 'ਚ ਦੇਖ ਰਹੇ ਹਾਂ ਵੀ ਕਿੰਨਾ ਕੁ ਮਤਲਬ ਕਿ ਕੀ ਸਮਾਨ ਦਾ ਐਸਟੀਮੇਟ ਕਿੰਨਾ ਕੁ ਆ ਕੀ ਸਮਾਨ ਦਾ ਐਸਟੀਮੇਟ ਹੈ ਜਿਹਨੀ ਦਾ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਹਨੀ ਦਾ ਐਸਟੀਮੇਟ ਲਾਉਣਾ ਕੈਮਰੇ ਵੀ ਤੋੜੇ ਥੋੜੇ ਕੈਮਰਾ ਬਾਹਰਲਾ ਜਿਹੜਾ ਬਾਹਰਲਾ ਕੈਮਰਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ ਉਹ ਐ ਨਹੀਂ ਹੁਣ ਪਤਾ ਵੀ ਕਦ ਨਾਲ ਤੋੜੇ ਉਹਨਾਂ ਨੇ ਖਬਰੇ ਜੇ ਦੀ ਉਹਨਾਂ ਲਵੇ ਤੇ ਲੋਕ ਵੀ ਉਹਦੇ ਨਾਲੇ ਤੋੜੇ ਨੇ ਕਿੰਨੇ ਜਣੇ ਸੀ ਸੀਸੀਟੀਵੀ ਦੇ ਕੇ ਇਹ ਜੇ ਸਾਨੂੰ ਦੋ ਜਣੇ ਤਾਂ ਅੰਦਰ ਬੜੇ ਨੇ ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਜਿਹੜਾ ਮੋਟਰਸਾਈਕਲ ਤੇ ਉਹ ਪਾਲਸਰ ਲੱਗਿਆ ਦੇਖਣ ਦੇ ਵਿੱਚ ਹੁੰਦੋ ਸੀ ਕੀ ਮਰਕ ਕਰ ਲੈਂਦਾ ਲੱਗਦਾ ਸੀ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਵੀ ਦੇਖੋ ਇੱਥੇ ਨਾਬੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ ਦੇ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਤੋਂ ਵੱਧ ਇਸ ਵੱਲ ਧਿਆਨ ਦੇਵੇ ਆਮ ਵੈਕਟਰੀਆਂ ਤੁਰਦੇ ਜਾਂਦੀਆਂ ਨੇ ਲੇਡੀਜ਼ ਦੇ ਮੋਬਾਈਲ ਵਗੈਰਾ ਮਿਲੂਨਾਂ हां ਉਹਦੇ ਵਿੱਚ ਹੁਣ ਕੋਈ ਵੀ ਸੇਫ ਨਹੀਂ ਦਿਸ ਰਿਹਾ ਅੱਜ ਦੇ ਉਹਦੇ ਵਿੱਚ ਸਮੇਂ ਦੇ ਵਿੱਚ ਕਿਉਂਕਿ ਜਿਹੜੇ ਨਸ਼ੇੜੀ ਨੇ ਬਹੁਤ ਵੱੱਡੇ ਚੁੱਕੇ ਨੇ ਨਸ਼ਾ ਬਹੁਤ ਵੱੱਡ ਚੱਕਿਆ ਉਹਦੇ ਕਰਕੇ ਚੋਰੀਆਂ ਹੋ ਰਹੀਆਂ ਨੇ ਤੇ ਇਹਦੇ ਵਾਰ ਅਸੀਂ ਇਹੀ ਕਹਿਣੇ ਆ ਵੀ ਪੂਰਾ ਧਿਆਨ ਦਿੱਤਾ ਜਾਵੇ ਦੇਖੋ ਪ੍ਰਸ਼ਾਸਨ ਹੀ ਕਰ ਸਕਦਾ ਆਮ ਵਿਅਕਤੀ ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ ਜੇ ਕੈਮਰਾ ਹੁੰਦੇ ਫਿਰ ਤਾਂ ਸਾਨੂੰ ਐਂਦੀ ਵੀ ਸਵੇਰੇ 5-6 ਵਜੇ ਹੋਈਆ ਚੋਰੀ ਜਾਂ ਹੋਰ ਤੇ ਕੈਮਰੇ ਤੋਂ ਪਤਾ ਲੱਗਿਆ ਵੀ ਇਹ ਤਾਂ ਰਾਤ ਨੂੰ ਮਤਲਬ ਕਿ 1:30 ਵਜੇ ਦੇ ਕਰੀਬ ਮਤਲਬ ਕਿ ਉਸ ਟਾਈਮ ਦੀ ਵਾਰਦਾਤ ਹੈ ਸਾਡੇ ਬਹੁਤ ਹੀ ਨੇੜੇ ਇੱਕ ਪਾਰਕ ਹੈ ਬਣਿਆ ਹੋਇਆ ਜੋ ਵੀ ਹੈਗਾ ਤੇ ਉੱਥੇ ਨਸ਼ੇੜੀਆਂ ਦਾ ਕੋਈ ਅੰਤ ਨਹੀਂ ਵੀ ਕਿੰਨੇ ਕਿੰਨੇ ਮਤਲਬ ਕਿ 20 20 10 10 15 15 ਨਸ਼ੇੜੀ ਮਤਲਬ ਕਿ ਆਮ ਉੱਥੇ ਤੁਰੇ ਫਿਰੇ ਰਾਤ ਨੂੰ ਉੱਤਰ ਦੇ ਫਿਰਦੇ ਦੇਖੇ ਜਾਂਦੇ ਹੁੰਦੇ। ਮਾਰੀ ਦੀ ਮੇਰਾ ਨਾਮ ਤੇ ਦੁਕਾਨ ਸਾਡੀ ਪਟਿਆਲਾ 베ਕਰੀ ਦੇ ਨਾਂ ਤੇ ਜੀ ਕੀ ਹੋਇਆ ਕੋਈ ਨੂੰ ਪਤਾ ਲੱਗਿਆ ਸਵੇਰੇ 7 ਵਜੇ ਦੀ 6:30 7 ਵਜੇ ਦੀ ਗੱਲ ਆ ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ ਉਹਨੇ ਸਾਨੂੰ ਆ ਕੇ ਰਾਹ ਪਾਇਆ ਦੱਸਿਆ ਕਿ ਸਾਡਾ ਸ਼ਟਰ ਪਟਿਆ ਹੋਇਆ ਸੀ ਮੁੰਡੇ ਨੰਗੇ ਹੋਏ ਸੀ ਅੰਦਰ ਉਨੇ ਗਾਪ ਆਇਆ ਕਿ ਸਾਡੀ ਦੁਕਾਨ 'ਚ ਕਾਦੇ ਲਈ ਬੜੇ ਹੋਇਆ ਤੁਸੀਂ ਇਹ ਡਰਾਪਾਨ ਕਰਕੇ ਉਹ ਬੰਦੇ ਭੱਜੇ ਤੋਂ ਦੁਕਾਨ 'ਚ ਤੁਸੀਂ ਕੀ ਦੇਖਿਆ ਤੁਸੀਂ ਅਸੀਂ ਦੇਖਿਆ ਸਾਡਾ ਸ਼ਟਰ ਪਟਿਆ ਪਿਆ ਸੀ ਸਮਾਨ ਬਾਹਰ ਤੱਕ ਕਿੰਡਿਆ ਪਿਆ ਸੀ ਅਗੀ ਬਾਹਰ ਤੱਕ ਕਿੰਡਿਆ ਪਿਆ ਸੀ ਜਾਨੇ ਆ ਕੇ ਜਿਉਂ ਪਤਾ ਲੱਗੇ ਸਾਡੇ ਇੱਕ ਸਾਹਮਣੇ ਦੁਕਾਨ ਉੱਤੇ ਵੀ ਚੋਰੀ ਕਰੀਏ ਇੱਧਰ ਵੀ ਚੋਰੀ ਕਰੀਏ ਅਸਤਾ ਆਪਣਾ ਸਮਾਨ ਸੰਭਨ ਤੇ ਫੈਗੇ ਆਂ ਸਰ ਦੋ ਦੁਕਾਨਾਂ 'ਚ ਚੋਰੀ ਹੋਈ ਆ ਸੇਮ ਆਪੋਜੀਟ ਦੁਕਾਨਾਂ ਨੇ ਕਿੰਨੇ ਕੀ ਕੁਝ ਸਮਾਨ ਲੈ ਗਏ ਸਾਡਾ ਅੰਦਰ ਵਾਟਨ ਤੋਂ ਪਤਾ ਲੱਗਿਆ ਜਿਵੇਂ ਗੱਲੇ ਛੱਤ 'ਤੇ 10000 ਰੁਪਏ ਪਿਆ ਸੀ ਉਹ ਲੈ ਕੇ ਚੱਕ ਕੇ ਬਾਕੀ ਸਾਰਾ ਦੁਕਾਨ ਦੇ ਅੰਦਰ ਸਮਾਨ ਸਾਡਾ ਢੱਕਿਆ ਹੋਇਆ ਹੈ ਸ਼ਟਰ ਪਟਿਆ ਪਿਆ ਖੁੱਲ ਨਹੀਂ ਰਿਹਾ ਅੰਦਰ ਬੜਾਂਗੇ ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ ਕਾफी ਨੁਕਸਾਨ ਹੋ ਗਿਆ ਮੰਗਦਾ ਹੁਣ ਦੇਖੋ ਫਰੇਈ ਹੋਈ ਆ ਹੁਣ ਇਹਨਾਂ ਨੂੰ ਫੜਿਆ ਜਾਵੇ ਹੋਰ ਤਾਂ ਕੀ ਮੰਗਾਂ ਸਾਡੀ ਹੁਣ ਚੈਨ ਨਾਲ ਸੋਈਏ ਉੱਠੀਏ ਇਹ ਚੀਜ਼ ਹੀ ਹੈ ਮੇਰੇ ਜੋਰ ਵੀ ਕਰਤਾ ਚੋਰੀਏ ਨਿਕਾ ਚਾਹੀਏ ਬਸ ਯਾਰ ਸਾਰਾ ਦਿਨ ਹੀ ਹੋ ਰਹੀਆਂ ਵੀ ਹਰ ਰੋ ਤੁਹਾਡੀਆਂ ਹੀ ਨਿਊਜ਼ਾਂ ਦੇਖਦੇ ਆਂ ਅਸੀਂ ਮੋਬਾਈਲ ਚੱਕਦੇ ਆਂ ਸਵੇਰੀ ਪਤਾ ਲੱਗਦਾ ਫਲਾਣੇ ਸ਼ਹਿਰ ਚ ਫਲਾਣੀ ਜਗ੍ਹਾ ਤੇ ਫਲਾਣੇ ਏਰੀਆ ਚ ਹੋ ਗਈ ਚੋਰੀ ਇੱਧਰ ਕੋਈ ਸੇਫ ਹੀ ਨਹੀਂ ਹੈਗਾ ਹੱਲ ਤੱਕ ਕੋਈ ਹੈ ਨਹੀਂ ਦੁਕਾਨਾਂ ਤੇ ਹੁਣ ਐ ਲੱਗਦਾ ਆਪ ਹੀ ਬੈਣਾ ਪਿਆ ਕਰੋ ਰਾਤ ਨੂੰ ਕਿਹੜੇ ਕੋਈ ਨਸ਼ੇੜੀਆਂ ਤੁਹਾਡਾ ਨਸ਼ੇੜੀਆਂ ਦਾ ਪਾਰਕ ਬਾਗ ਹੈਗਾ ਜੀ ਪਾਰਕ ਤੇ ਜਿੱਥੇ ਮਰਜੀ ਜਾਓ ਇੱਧਰ ਦਲਦੀ ਗੇਟ ਬਣਿਆ ਹੋਇਆ ਜਿੱਥੇ ਮਰਜੀ ਜਾਓ ਸਾਰੇ ਦਿਨ ਗਾ ਹੀ ਪਿਆ ਰਹਿੰਦਾ ਜਿਹਨੂੰ ਕੀ ਕੁਛ ਨਹੀਂ ਜਿਉਂਦੇ ਇਹਦੇ ਬਾਰੇ ਕਿੰਨਾ ਹੈਗੀ ਹੈ ਨਾ ਬੰਦੇ ਸੀਗੇ ਜੀ ਤਿੰਨ ਮੋਟਰਸਾਈਕਲ ਤੇ ਹੋ ਪਲਸਰ ਮੋਟਰਸਾਈਕਲ ਲੱਗ ਰਿਹਾ ਆ ਮੂਹ ਧੱਕਿਆ ਹੋਇਆ ਸੀਗਾ ਇਹਨਾਂ ਦਾ ਇੱਥੇ ਇਹਨਾਂ ਨੇ ਦੋ ਦੁਕਾਨਾਂ ਦੇ ਸ਼ਟਰ ਭੰਨੇ ਨੇ ਇੱਥੇ ਠੀਕ ਹੈ ਜੀ ਅਸੀਂ ਮੌਕਾ ਵੀ ਦੇਖਣ ਆਏ ਸੀਗੇ ਹੁਣ ਇੱਥੇ ਠੀਕ ਹੈ ਤੇ ਹੁਣ ਸੀਸੀਟੀਵੀ ਕੈਮਰੇ ਦੇਖਨੇ ਆ ਜੀ ਉਹਨਾਂ ਨੂੰ ਫੜਦੇ ਆਂ ਛੇਤੀ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਜੀ ਇਹ ਕੋਈ ਹਜੇ ਆਈਡੀਆ ਐਸਟੀਮੇਟ ਲਾਉਣਾ ਜੀ ਇਹਨਾਂ ਨੇ ਹਜੇ ਸ਼ੌਪ ਕੀਪਰ ਨੇ ਕੋਈ ਸਮਾਨ ਲੈ ਗਿਆ ਕੁਛ ਕੈਸ ਸੀਗਾ ਠੀਕ ਹੈ ਜੀ ਤੇ ਉਹ ਦੇਖ ਰਹੇ ਆ ਅਸੀਂ